Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੰਮ੍ਰਿਤਸਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ ਦੇ ਪਿੰਡ ਬਲਕਲਾਂ ਦੇ ਜੰਜ ਘਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋ ਧਿਰਾਂ ਦੇ ਵਿੱਚ ਮਾਮੂਲੀ ਤਕਰਾਰ ਤੋਂ ਬਾਅਦ ਗੋਲੀਆਂ ਚੱਲੀਆਂ ਹਨ, ਜਿਸ ਵਿੱਚ ਇੱਕ ਬਾਈ ਸਾਲਾ ਨੌਜਵਾਨ, ਜਿਸ ਦਾ ਨਾਂ ਸਿਮਰਨਜੀਤ ਸਿੰਘ ਦੱਸਿਆ ਜਾ ਰਿਹਾ ਹੈ, ਉਸ ਦੀ ਛਾਤੀ ਵਿੱਚ ਗੋਲੀ ਲੱਗੀ ਅਤੇ ਉਸ ਦੀ ਮੌਤ ਹੋ ਗਈ, ਜਦੋਂ ਕਿ ਇੱਕ ਹੋਰ ਨੌਜਵਾਨ ਜਿਸ ਦੀ ਲੱਤ ਵਿੱਚ ਗੋਲੀਆਂ ਲੱਗੀਆਂ ਹਨ ਅਤੇ ਉਸ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਇਸ ਮੌਕੇ ਦੱਸਿਆ ਜਾ ਰਿਹਾ ਹੈ ਕਿ ਕਰੀਬ ਚਾਰ ਫਾਇਰ ਹੋਏ। ਉਧਰ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਕਾਬਲ ਸਿੰਘ ਆਪਣਾ ਨਾਮ, ਬਲ ਕਲਾਂ ਦੇ ਜੋ। ਮਾਮਲਾ ਸਾਰਾ ਆਪਣੇ ਯਾਰ ਦੋਸਤ ਸੀ, ਨਾਰਮਲ ਹੀ ਗੱਲ ਹੋਈ ਆ ਸਾਰਾ। ਆਣ ਕੇ ਗੱਲ ਪੈ ਗਈ, ਗੋਲੀਆਂ ਗਾਲੀਆਂ ਚਲਾਤੀਆਂ ਸਾਰੇ ਨਾਲ ਆਣ ਕੇ। ਇਹ ਸੰਨੀ ਸਰ ਬੱਲਾਂ ਇਹ ਭੱਠੇ ਦਾ ਸਾਰੇ, ਬਾਬੇ ਬੱਲੂ ਦਾ ਪਿੱਛੋਂ, ਬਾਬੇ ਬੱਲੂ ਦਾ ਸਾਰੇ ਡੋਨੀ ਡਾਨੀ ਹੋਣੀ ਜਿਹੜੇ ਆ ਸਰ, ਇਹ ਬਿੱਲਾ ਮਾਗਾ ਉਹਨਾਂ ਦੇ ਟੱਚ ਦੇ ਵਿੱਚ ਹੈਗਾ ਬੰਦਾ ਇਹ ਸਰ। ਪੁਰਾਣੀ ਰੰਜਿਸ਼ ਨਹੀਂ ਸਰ, ਸਾਡੇ ਯਾਰ ਦੋਸਤ ਸੀ, ਕੋਈ ਇਦਾਂ ਨਾਰਮਲ ਹੀ ਗੱਲ ਹੋਈ ਹੈ ਸਰ, ਕੋਈ ਜ਼ਿਆਦਾ ਗੱਲ ਨਹੀਂ ਹੋਈ। ਪੰਜ ਕੁ ਵਜੇ ਦੀ ਗੱਲ ਸਰ। ਸਰ ਮੋੜ ਤੇ ਹੀ ਜੰਜ ਘਰ ਵਾਲੇ ਸਰ, ਪਿਸਤੌਲ ਹੀ ਇਹਨਾਂ ਕੋਲ ਤਿੰਨਾਂ ਜਾਣਿਆਂ ਕੋਲ। ਸਰ ਦੋ ਤਿੰਨ ਵਾਰੀ ਦੋ ਤਿੰਨ ਫਾਇਰ ਤੇ ਹੋਏ ਹੋਣਗੇ। ਇੱਕ ਤੇ ਮੇਰੇ ਸਰ ਲੱਤ 'ਚ ਵੱਜੀ ਪਹਿਲਾਂ, ਤੇ ਮੇਰੇ ਨਾਲ ਦੇ ਨੇ ਤਾਂ ਪਿਸਤੌਲ ਫੜਿਆ, ਉਹਦੇ ਛਾਤੀ 'ਚ ਮਾਰੀ ਉਹਨੇ ਸੰਨੀ ਨੇ। ਦੋਵੇਂ ਸੰਨੀ ਸੰਨੀ ਜਿਆਦੀਆਂ ਗੋਲੀਆਂ ਸੰਨੀ ਨੇ ਚਲਾਈਆਂ। ਰਣਜੀਤ ਸਿੰਘ ਸਰ, ਉਹਦੇ ਮਾਰੇ ਮੈਨੂੰ ਪਤਾ ਨਹੀਂ, ਤੇ ਮੈਂ ਛਾਤੀ 'ਚ ਵੇਖੀ ਗੋਲੀ ਵੱਜੀ ਮੇਰੇ ਸਰ। ਦੋ ਤਿੰਨ ਚਾਰ ਕੁ ਚਾਰ ਕੁ ਚੱਲੀਆਂ ਹੋਣਗੀਆਂ ਸਰ। ਸਰ ਇਨਸਾਫ ਚਾਹੀਦਾ ਸਾਨੂੰ।
ਮੇਰਾ ਨਾਮ ਸੋਨੂ। ਗੱਲਬਾਤ ਉਹ ਗੱਲ ਕਾਂਡੇ ਸੀ ਵੀਰ ਨਾਲ ਦੂਜੇ ਨਾਲ, ਤੇ ਉਹਨਾਂ ਨੇ ਪਿਸਤੌਲ ਕੱਢੇ ਤਿੰਨ ਚਾਰ, ਤੇ ਇਹ ਆਇਆ ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਛੰਨੀ ਸੀ ਉਹਨਾਂ ਦੇ ਮੇਨ ਜਿਹੜਾ, ਤੇ ਇਹ ਇੱਕ ਉਹਦਾ ਭਰਾ ਵਾ। ਚਲਾਈਆਂ ਉਹਨਾਂ ਇਹ ਦੋ ਉਹਦੇ ਮੁੰਡੇ ਦੇ ਮਾਰੀਆਂ, ਦੋ ਉਹਦੇ, ਬਾਕੀ ਸਿੱਧੀਆਂ ਫਾਇਰ ਤਿੰਨ ਚਾਰ ਪੰਜ ਛੇ ਕੁ ਫਾਇਰ ਕੀਤੇ। ਲਾ ਦੇ ਇੱਕ ਪੂਰਾ ਹੋ ਗਿਆ ਮੌਕੇ ਤੇ, ਇੱਕ ਦੇ ਪੱਟ। ਦਾ ਨਾਂ ਸਿਮਰਨਜੀਤ ਸਿੰਘ, ਉਹਦੀ ਹੋਣੀ ਬਾਈ ਸਾਲ। ਪਹਿਲਾਂ ਦੋ ਕੁ ਦਿਨ ਫੋਨ ਤੇ ਗੱਲ ਹੋਈ ਸੀ ਇਹਨਾਂ ਦੀ, ਤੇ ਉਹ ਅੱਗੇ ਵੀ ਗਲ ਗੁਲ ਪੈ ਗਏ ਉਦੋਂ ਦੇ ਚਲ ਗਏ। ਹੁਣ ਉਹ ਤਿਆਰੀ ਚ ਆਏ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ। ਜੰਜ ਘਰ ਚੱਲੀ, ਪੰਜ ਕੁ ਵਜੇ ਦਾ ਸਮਾਂ।
ਇਹ ਜੀ ਉੱਥੇ ਇਹਨਾਂ ਦਾ ਜੰਜ ਘਰ ਬਲ ਕਲਾਂ ਲਾਗੇ ਗੋਲੀ ਚੱਲੀ ਆ। ਇਹਦੇ ਵਿੱਚ ਜਿਹੜੀ ਆ ਇੱਕ ਲੜਕੇ ਦੀ ਮੌਤ ਹੋ ਚੁੱਕੀ ਆ ਸਿਮਰਜੀਤ ਸਿੰਘ ਦੀ, ਤੇ ਦੂਜੇ ਨੂੰ ਪੱਟ ਦੇ ਵਿੱਚ ਗੋਲੀ ਲੱਗੀ ਆ, ਜੋ ਇੱਥੇ ਅਸੀਂ ਉਹਦੇ ਬਿਆਨ ਲੈਣ ਵਾਸਤੇ ਗੁਰੂ ਨਾਨਕ ਹਸਪੀਟਲ ਆਏ ਆ। ਇਹਨਾਂ ਦਾ ਕੋਈ ਜੋ ਪਤਾ ਲੱਗਾ ਵਾ ਵੀ ਪੰਜ ਛੇ ਦਿਨ ਪਹਿਲਾਂ ਉਹਨਾਂ ਦਾ ਆਪਸ ਵਿੱਚ ਮਾਮੂਲੀ ਝਗੜਾ ਹੋਇਆ ਸੀ, ਇਸੇ ਰੰਜਿਸ਼ ਕਰਕੇ ਇਹਨਾਂ ਨੇ ਆਪਸ ਵਿੱਚ ਜਿਹੜੀ ਆ ਗੋਲੀ ਗੋਲੀਬਾਰੀ ਕੀਤੀ, ਪਾਰਟੀ ਨੇ ਗੋਲੀ ਚਲਾਈ ਹੈ। ਇਹਦੇ ਵਿੱਚ ਜਿਹੜੇ ਗੈਂਗਵਾਰ ਨੇ ਉਹ ਲਾਗੇ ਬੰਨੇ ਦੇ ਹੀ ਆ, ਸਾਰੇ ਪਿੰਡ ਦੇ ਹੀ ਆ। ਤੇ ਕੁਝ ਬ- ਜੋ ਪਤਾ ਲੱਗਾ ਵਾ ਵੀ ਕੁਝ ਇਹਨਾਂ ਦੇ ਪਿੰਡ ਦੇ ਬਲ ਕਲੋਨੀ, ਰਾਮਨਗਰ ਕਲੋਨੀ ਦੇ ਆ ਤੇ ਕੁਝ ਲਾਗੇ ਬੰਨੇ ਦੇ ਆ। ਇਹ ਦੋਵੇਂ ਭਰਾ ਵਾ ਜੀ, ਸਿਮਰਜੀਤ ਸਿੰਘ ਤੇ ਇਹ ਜਿਹੜਾ ਇੱਥੇ, ਉਹਦੀ ਕੋਈ ਬਾਈ ਤੇ ਬਾਈ ਸਾਲ ਹੈ ਜੀ।
ਤੇ ਦੂਸਰੇ ਦੀ ਹਾਲਤ?
ਉਹਦੀ ਹਾਲਤ ਬਿਲਕੁਲ ਠੀਕ ਹੈ ਜੀ, ਪੱਟ ਦੇ ਵਿੱਚ ਗੋਲੀ ਲੱਗੀ ਹੈ ਜੀ, ਉਹਦੀ ਹਾਲਤ ਠੀਕ ਹੈ। ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ, ਇਹ ਕੇਸ ਰਜਿਸਟਰ ਕਰਨ ਲੱਗੇ ਆ ਜੀ, ਸਖਤ ਤੋਂ ਸਖਤ ਕਾਰਵਾਈ ਕਰਾਂਗੇ।